ਭਗਵੰਤ ਮਾਨ ਸਾਹਿਬ ਸੁੱਤੇ ਪਏ ਆ। ਜੇਲ੍ਹਾਂ ਚੋਂ 43,000 ਕਾਲਾਂ ਆ, ਹਾਈ ਕੋਰਟ ਦੀ ਆਬਜ਼ਰਵੇਸ਼ਨ ਹੈ, 43,000 call made from jail. Jail minister ਕੌਣ? ਭਗਵੰਤ ਮਾਨ। ਹੋਮ ਮਿਨਿਸਟਰ ਕੌਣ? ਭਗਵੰਤ ਮਾਨ। ਮਗਰ ਸੁੱਤੇ ਪਏ ਆ। ਭਾਈ ਸਾਹਿਬ, ਤੁਸੀਂ ਜਾਗੋਗੇ ਕਦ? ਅੱਜ ਪੰਜਾਬ ਦੀ ਇੰਡਸਟਰੀ ਪੰਜਾਬ ਛੱਡ ਕੇ ਭੱਜ ਰਹੀ ਹੈ because ਇੰਨੀ ਲਾਅਲੈਸਨੈਸ ਹੈ, ਲਾਅ ਐਂਡ ਆਰਡਰ the collapse ਹੈ। ਇਹ ਇਕੱਲਾ ਪੰਜਾਬ ਦੀ ਵਰੀ ਨਹੀਂ, ਇਹ ਬਾਰਡਰ ਸਿਕਿਉਰਿਟੀ, ਨੈਸ਼ਨਲ ਸਿਕਿਉਰਿਟੀ ਹੁਣ ਕੰਸਰਨ ਬਣਦਾ ਜਾ ਰਿਹਾ ਹੈ। ਔਰ ਇਹ ਜੇਲ੍ਹਾਂ 'ਚ ਬੈਠਿਆਂ ਸਿੱਧੂ ਮੂਸੇ ਵਾਲੇ ਦੇ ਜਿਹੜੇ ਮੇਨ ਚਸ਼ਮਦੀਦ ਗਵਾਹ ਸਨ ਜਾਂ ਜਿਹੜੇ ਉਸ ਕੇਸ 'ਚ ਇਨਵੋਲਵ ਸੀ, ਉਹਨਾਂ ਨੂੰ ਤਾਂ ਜੇਲ੍ਹਾਂ 'ਚ ਮਰਵਾਤਾ, ਤੇ ਫਿਰ ਕੇਸ ਦਾ ਕੀ ਨਿਕਲੂ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲਾਰੈਂਸ ਬਿਸ਼ਨੋਈ ਦੀ ਵੀਡੀਓ ਨੇ ਨਵੀਂ ਹੀ ਚਰਚਾ ਛੇੜ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਗੁਜਰਾਤ ਜੇਲ੍ਹ 'ਚ ਬੰਦ ਲਾਰੈਂਸ ਬਿਸ਼ਨੋਈ ਨੇ ਮੁੜ ਤੋਂ ਇੱਕ ਨਵੀਂ ਚਰਚਾ ਛੇੜ ਦਿੱਤੀ, ਜਿਹਦੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਵੱਲੋਂ ਲਾਰੈਂਸ ਬਿਸ਼ਨੋਈ ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ ਜੇਲ੍ਹ ਦੇ ਵਿੱਚੋਂ ਆਏ ਦਿਨ ਹੀ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਇਹਦੇ ਲਈ ਕਾਹਦੀ ਜੇਲ੍ਹ ਹੈ, ਤਾਂ ਜੇਲ੍ਹ ਦੇ ਵਿੱਚ ਰਹਿ ਕੇ ਵੀ ਆਜ਼ਾਦ ਹੈ।
ਅੱਜ ਇੱਕ ਇੰਟਰਵਿਊ ਜਿਹੜੀ ਬੜੀ ਚਰਚਾ ਦਾ ਵਿਸ਼ਾ ਬਣੀ ਹੈ, ਲਾਰੈਂਸ ਬਿਸ਼ਨੋਈ ਦੀ, ਇੱਕ ਬਹੁਤ ਡ੍ਰੈਡਡ ਗੈਂਗਸਟਰ, ਵੱਡੇ ਆਰਮ ਸਪਲਾਇਰ ਪਾਕਿਸਤਾਨ ਦੇ ਨਾਲ ਗੱਲ ਹੋ ਰਹੀ ਹੈ ਔਰ ਈਦ ਜਿਹੜੀ ਕੱਲ ਨਿਕਲੀ ਹੈ, ਪਰਸੋਂ ਈਦ ਦਾ ਦਿਨ ਸੀ, ਉਸ ਦੀ ਵਧਾਈ ਦੇ ਰਿਹਾ। ਸੋ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਜੇਲ੍ਹ 'ਚੋਂ ਬੈਠਿਆ ਉਹ ਜਿਹੜੀ ਵੀਡੀਓ ਹੈ ਬੜੀ ਤਾਜ਼ੀ ਹੈ, ਫਰੈਸ਼ ਹੈ। ਮਗਰ ਅਫਸੋਸ ਦੀ ਗੱਲ ਔਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇਕੱਲਾ ਇਸ ਇਨਸੀਡੈਂਟ ਨੂੰ ਨਹੀਂ, ਇਹ ਪਿਛਲੇ ਲੰਮੇ ਸਮੇਂ ਚੋਂ 2-2.5 ਸਾਲ ਤੋਂ ਇਹ ਕੰਮ ਚੱਲ ਰਿਹਾ ਔਰ ਉਸ ਦਿਨ ਤੋਂ ਤਾਂ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ ਜਦੋਂ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਬਣੀ ਹੈ। ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਮਰਡਰ ਹੋਣਾ, ਉਸ ਵੇਲੇ ਲਾਰੈਂਸ ਬਿਸ਼ਨੋਈ ਦਿੱਲੀ ਦੀ ਜੇਲ੍ਹ 'ਚ ਸੀ, ਤਿਹਾੜ ਜੇਲ੍ਹ 'ਚ ਸੀ, ਜਿਹਦਾ ਸਾਰਾ ਹੀ ਪ੍ਰਬੰਧ ਆਮ ਆਦਮੀ ਪਾਰਟੀ ਕੇਜਰੀਵਾਲ ਸਰਕਾਰ ਦੇ ਥੱਲੇ ਚੱਲਦਾ ਔਰ ਸਭ ਇਸ ਗੱਲ ਨੂੰ ਜਾਣਦੇ। ਫਿਰ ਉਸ ਨੂੰ ਪੰਜਾਬ ਦੀ ਜੇਲ੍ਹਾਂ 'ਚ ਲਿਆਇਆ ਜਾਂਦਾ। ਪੰਜਾਬ ਦੀ ਜੇਲ੍ਹ 'ਚੋਂ ਉਹਦੀ ਇੱਕ ਬਹੁਤ ਹੀ ਸੀਨੀਅਰ ਜਰਨਲਿਸਟ ਔਰ ਉਸ ਜੇਲ੍ਹ ਤੋਂ, ਬਠਿੰਡੇ ਜੇਲ੍ਹ ਤੋਂ ਇੰਟਰਵਿਊ ਹੁੰਦੀ ਹੈ, ਜਿੱਥੇ ਕਹਿੰਦੇ ਕਿ ਕੋਈ ਫੋਨ ਕੀ ਕੋਈ ਚਿੜੀ ਨਹੀਂ ਫੜਕ ਸਕਦੀ। ਸੋ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਜੇਲ੍ਹਾਂ ਤੋਂ ਬੈਠਿਆਂ ਕ੍ਰਾਈਮ ਸਿੰਡੀਕੇਟ ਕਿਵੇਂ ਚੱਲ ਰਿਹਾ। ਔਰ ਅਫਸੋਸ ਦੀ ਗੱਲ ਇਹ ਕਿ ਜੇਲ੍ਹ ਚੋਂ ਬੈਠਿਆਂ ਸਲਮਾਨ ਖਾਨ ਦੇ ਘਰ ਫਾਇਰਿੰਗ ਹੋ ਜਾਂਦੀ ਹੈ। ਮਗਰ ਸਾਧ ਸੰਗਤ ਜੀ, this is not the worrying issue alone. ਇਹ ਤਾਂ ਉਹ ਕੇਸ ਹੋਏ ਜਿਹੜੇ ਹਾਈਲਾਈਟ ਹੋਏ, ਮਗਰ ਰੋਜ਼ ਦੀ ਗਿਣਤੀ 'ਚ ਰੋਜ਼ ਕੋਈ ਬਿਜ਼ਨਸਮੈਨ ਹੈ, ਕੋਈ ਨਾਮੀ ਡਾਕਟਰ ਹੈ, ਕੋਈ ਦੁਕਾਨਦਾਰ ਹੈ, ਕੋਈ ਐਗਰੀਕਲਚਰਿਸਟ ਹੈ, ਕੋਈ ਪ੍ਰਾਪਰਟੀ ਡਿਵੈਲਪਰ ਹੈ, ਕੋਈ ਪ੍ਰਾਪਰਟੀ ਰੀਅਲਟਰ ਹੈ, ਹਰੇਕ ਨੂੰ ਹਜ਼ਾਰਾਂ ਦੇ ਕਰੋੜ ਦੀ ਫਿਰੌਤੀਆਂ ਆ ਰਹੀਆਂ ਔਰ ਟਾਰਗੇਟਡ ਕਿਲਿੰਗਸ ਚੱਲ ਰਹੀਆਂ। ਪਰਸੋਂ ਦੀ ਗੱਲ ਹੈ, ਅਖਬਾਰ 'ਚ ਫਰੰਟ ਪੇਜ ਦੀ ਖਬਰ ਸੀ ਕਿ ਲਖਬੀਰ ਲੰਡਾ ਨੇ ਕਰੋੜ ਰੁਪਈਆ ਤਰਨ ਤਾਰਨ ਦੇ ਇੱਕ ਬਿਜ਼ਨਸਮੈਨ ਤੋਂ ਮੰਗਿਆ। ਹਾਲਾਤ ਇਹ ਬਣ ਗਏ ਆ ਕਿ ਪੰਜਾਬ ਦੇ ਇੰਡਸਟਰੀਅਲਿਸਟ ਪੰਜਾਬ ਛੱਡ ਛੱਡ ਭੱਜ ਰਹੇ ਆ, ਭਗਵੰਤ ਮਾਨ ਸਾਹਿਬ ਸੁੱਤੇ ਪਏ ਆ। ਜੇਲ੍ਹਾਂ 'ਚੋਂ 43,000 ਕਾਲਾਂ ਆ, ਹਾਈ ਕੋਰਟ ਦੀ ਆਬਜ਼ਰਵੇਸ਼ਨ ਹੈ, 43,000 call made from jail. Jail minister ਕੌਣ? ਭਗਵੰਤ ਮਾਨ। ਹੋਮ ਮਿਨਿਸਟਰ ਕੌਣ? ਭਗਵੰਤ ਮਾਨ। ਮਗਰ ਸੁੱਤੇ ਪਏ ਆ। ਅੱਜ ਪੰਜਾਬ ਦੇ ਇੱਕ ਬਾਰਡਰ ਸਟੇਟ ਹੈ ਵਿਦ ਪਾਕਿਸਤਾਨ, ਔਰ ਸਾਰੇ ਕਹਿੰਦੇ ਸਿੱਧੂ ਮੂਸੇਵਾਲੇ ਦੇ ਕੇਸ 'ਚ ਜਾਂ ਹੋਰ ਕ੍ਰਾਈਮ 'ਚ ਐਡੇ ਸੋਫਿਸਟੀਕੇਟਡ ਵੈਪਨਸ ਯੂਜ਼ ਹੋਏ ਆ ਜਿਹੜੇ ਪਾਕਿਸਤਾਨ ਤੋਂ ਲਿਆਏ ਗਏ ਆ। ਭਾਈ ਸਾਹਿਬ, ਤੁਸੀਂ ਜਾਗੋਗੇ ਕਦ? ਅੱਜ ਪੰਜਾਬ ਦੀ ਇੰਡਸਟਰੀ ਪੰਜਾਬ ਛੱਡ ਕੇ ਭੱਜ ਰਹੀ ਹੈ because ਇੰਨੀ ਲਾਅਲੈਸਨੈਸ ਹੈ, ਲਾਅ ਐਂਡ ਆਰਡਰ the collapse ਹੈ। ਇਹ ਇਕੱਲਾ ਪੰਜਾਬ ਦੀ ਵਰੀ ਨਹੀਂ, ਇਹ ਬਾਰਡਰ ਸਿਕਿਉਰਿਟੀ, ਨੈਸ਼ਨਲ ਸਿਕਿਉਰਿਟੀ ਹੁਣ ਕੰਸਰਨ ਬਣਦਾ ਜਾ ਰਿਹਾ ਹੈ ਕਿ ਭਾਈ ਜੇ ਸ਼ਰੇਆਮ ਇੰਨੀਆਂ ਗੱਲਾਂ ਚੱਲ ਰਹੀਆਂ ਨੇ ਤੇ ਇੱਕ ਸਲਮਾਨ ਖਾਨ ਨੂੰ ਤਾਂ ਬਚਾ ਲਓਗੇ, ਮਗਰ ਕਿੰਨੇ ਮਾਵਾਂ ਦੇ ਪੁੱਤ ਮਰਵਾ ਦਿਓਗੇ? ਇਸ ਲਈ ਅੱਜ it demands a serious action ਔਰ ਸੀਰੀਅਸ ਇਹਦਾ ਕੋਈ ਬਹੁਤ ਵੱਡੇ ਪੱਧਰ ਤੇ ਕਾਰਵਾਈ ਹੋਵੇ। ਔਰ ਜੋ ਕੋਲੈਪਸ ਲਾਅ ਐਂਡ ਆਰਡਰ ਦਾ ਪੰਜਾਬ 'ਚ ਜਾਂ ਹੋਰ ਅੱਜ ਹੋ ਰਿਹਾ, ਅੱਜ ਜੋ ਇੰਟਰਵਿਊ ਆਈ ਹੈ, ਇਹ ਬੜਾ ਚਿੰਤਾ ਦਾ ਵਿਸ਼ਾ ਆ। ਭਗਵੰਤ ਮਾਨ ਦੇ ਨਾਲ ਰਹਿਣ ਵਾਲੇ ਸੱਜੇ ਖੱਬੇ, ਉਮੰਗ ਜਿੰਦਲ ਹੋਮਲੈਂਡ ਡਿਵੈਲਪਰ, ਉਹਨੂੰ ਸਿਕਿਉਰਿਟੀ ਦਿੱਤੀ ਹੈ। ਸਾਰਾ ਦਿਨ ਤਾਂ ਉਹ ਭਗਵੰਤ ਮਾਨ ਨਾਲ ਵਾਈਨ ਐਂਡ ਡਾਈਨ ਕਰਦੇ ਹੋ ਤੁਸੀਂ, ਭਾਈ ਉਹਨੂੰ ਨਹੀਂ ਸੇਫ ਰੱਖ ਪਾ ਰਹੇ। ਆਮ ਚਰਚਾ ਦਾ ਵਿਸ਼ਾ ਕਿ ਉਹਨੇ ਵੀ ਫਿਰੌਤੀ ਦੇ ਦਿੱਤੀ ਹੈ। ਅਮਨਦੀਪ ਹਸਪੀਟਲ ਹੈ, ਡਾਕਟਰ ਅਵਤਾਰ ਸਿੰਘ ਬੜੇ ਸੀਨੀਅਰ ਡਾਕਟਰ ਨੇ, ਉਹਨਾਂ ਨੇ ਅਖੀਰ 'ਚ ਉਹਨਾਂ ਨੂੰ ਸਿਕਿਉਰਿਟੀ ਦਿੱਤੀ, ਬੁਲਟ ਪ੍ਰੂਫ ਗੱਡੀਆਂ ਦਿੱਤੀਆਂ, ਮਗਰ ਕਹਿੰਦੇ ਅਖੀਰ 'ਚ ਉਹਨਾਂ ਨੇ ਵੀ ਫਿਰੌਤੀ ਦੇਤੀ ਹੈ। ਇਹ ਤਾਂ ਮੈਂ ਉਹ ਕੇਸ ਦਾ ਜ਼ਿਕਰ ਕਰ ਰਿਹਾ ਜਿਹੜੇ ਲੋਕਾਂ ਦੇ ਧਿਆਨ 'ਚ ਆਏ ਆ। ਹਜ਼ਾਰਾਂ ਕੇਸ ਇਹੋ ਜਿਹੇ ਹੋਰ ਨੇ। ਅੱਜ ਬੱਚਿਆਂ ਨੂੰ ਬਾਹਰ ਭੇਜੀ ਜਾਂਦੇ ਕਿਉਂਕਿ ਪੰਜਾਬ ਦਾ ਹਾਲ ਕੋਈ ਨਹੀਂ। ਔਰ ਇਹ ਜੇਲ੍ਹਾਂ 'ਚ ਬੈਠੇ ਆ, ਸਿੱਧੂ ਮੂਸੇ ਵਾਲੇ ਦੇ ਜਿਹੜੇ ਮੇਨ ਚਸ਼ਮਦੀਦ ਗਵਾਹ ਸਨ ਜਾਂ ਜਿਹੜੇ ਉਸ ਕੇਸ 'ਚ ਇਨਵੋਲਵ ਸੀ, ਉਹਨਾਂ ਨੂੰ ਤਾਂ ਜੇਲ੍ਹਾਂ 'ਚ ਮਰਵਾਤਾ, ਤੇ ਫਿਰ ਕੇਸ ਦਾ ਕੀ ਨਿਕਲੂ? ਜੇ ਲੋਕ ਜੇਲ੍ਹਾਂ 'ਚ ਸੇਫ ਨਹੀਂ, ਜੇ ਲੋਕ ਪੰਜਾਬ 'ਚ ਸੇਫ ਨਹੀਂ, ਤੇ ਤੁਸੀਂ ਸਮਝਦੇ ਹੋ ਕਿ ਬਾਰਡਰ ਸਿਕਿਉਰਿਟੀ ਸੇਫ ਹੋਊਗੀ? ਇਸ ਲਈ I demand a serious high level inquiry. ਔਰ ਇਹ ਪਿਛਲੀ ਵਾਰੀ ਵੀ ਜੋ ਜੇਲ੍ਹ 'ਚੋਂ ਇੰਟਰਵਿਊ ਹੋਈ ਸੀ ਲਾਰੈਂਸ ਬਿਸ਼ਨੋਈ ਦੀ, ਉਹ FIR Bhagwant ਨੇ ਨਹੀਂ ਦਰਜ ਕੀਤੀ, ਉਹ FIR ਅਖੀਰ 'ਚ ਹਾਈ ਕੋਰਟ ਦੇ ਆਰਡਰਾਂ ਤੇ ਦਰਜ ਹੋਈ। ਕਹਿਣ ਦਾ ਭਾਵ ਕਿ ਮਿਲੀ ਭੁਗਤ ਦੀ। ਸੋ ਇਹ ਬੜਾ ਹੀ ਕੰਸਰਨਿੰਗ ਮੁੱਦਾ ਹੈ ਔਰ ਮੈਂ ਚਾਹੂੰਗਾ ਕਿ ਇਹਨੂੰ ਇਮੀਡੀਏਟਲੀ ਐਡਰੈਸ ਕੀਤਾ ਜਾਵੇ, ਕਿਉਂਕਿ ਇਹ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਇੰਡਸਟਰੀ ਨੂੰ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਇਹ ਬਹੁਤ ਵੱਡਾ, ਪੰਜਾਬ ਦੀ ਬਾਰਡਰ ਸਿਕਿਉਰਿਟੀ ਨੂੰ ਬਹੁਤ ਵੱਡਾ ਖਤਰਾ ਇਹ ਸਾਬਤ ਹੋ ਰਹੀ ਹੈ ਔਰ ਜ਼ਰੂਰ ਕਹੂੰਗਾ ਕਿ ਇਹ ਤੇ ਧਿਆਨ ਦਿਓਗੇ।
ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਵੀ ਇੱਕ ਨਿੱਜੀ ਚੈਨਲ ਦੇ ਉੱਤੇ ਲਾਰੈਂਸ ਦੀ ਇੰਟਰਵਿਊ ਆਈ ਸੀ, ਉਦੋਂ ਵੀ ਕਈ ਸਵਾਲ ਖੜੇ ਹੋਏ ਸੀ। ਪੰਜਾਬ ਦੇ ਵਿੱਚ ਇੰਟਰਵਿਊ ਹੋਈ ਹੈ, ਰਾਜਸਥਾਨ ਦੇ ਵਿੱਚ ਇੰਟਰਵਿਊ ਹੋਈ ਹੈ, ਕਈ ਸਵਾਲ ਖੜੇ ਕੀਤੇ ਗਏ ਸੀ। ਹੁਣ ਵੇਖਣਾ ਹੋਵੇਗਾ ਗੁਜਰਾਤ ਸਰਕਾਰ ਇਸ ਨੂੰ ਲੈ ਕੇ ਕੀ ਐਕਸ਼ਨ ਲੈਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।